ਔਰ ਇਹ ਤਿਉਹਾਰਾਂ ਦੀ ਸ਼ੁਰੂਆਤ ਜਿਹੜੀ ਹੈ, ਮਾਨਯੋਗ ਮੋਦੀ ਜੀ ਨੇ ਸਾਰਿਆਂ ਦੀਆਂ ਲਈ ਖੁਸ਼ੀਆਂ ਆਉਣ ਉਸ ਨਜ਼ਰੀਏ ਨਾਲ ਇਹਦੀ ਘੋਸ਼ਣਾ ਤਾਂ ਉਹਨਾਂ ਨੇ ਪਹਿਲਾਂ ਕੀਤੀ ਸੀ ਕਿ ਆਉਣ ਵਾਲੇ ਜਿਹੜੀ ਦੀਵਾਲੀ ਔਰ ਉਹਦੇ ਸਾਰੇ ਤਿਉਹਾਰ ਜਿਹੜੇ ਆ ਖੁਸ਼ੀਆਂ ਲੈ ਕੇ ਆਉਣਗੇ, ਉਹ 'ਚ ਤੋਹਫਾ ਦਿੱਤਾ ਜਾਏਗਾ। ਔਰ ਇਹ ਤੋਹਫਾ ਜਿਹੜਾ ਤੁਸੀਂ ਸਾਰੇ, ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਜੀ ਐਸ ਟੀ ਦੇ ਰੂਪ 'ਚ ਮਾਨਯੋਗ ਮੋਦੀ ਜੀ ਨੇ ਬਹੁਤ ਵੱਡੀ ਇੱਕ ਰਿਫਾਰਮ ਲਿਆ ਕੇ ਜਿਹੜਾ ਲਿਆਂਦਾ, ਔਰ ਇਹ ਜੀ ਐਸ ਟੀ ਦੇ ਨਾਲ ਸਮਾਜ ਦਾ ਹਰ ਵਿਅਕਤੀ, ਚਾਹੇ ਉਹ ਗਰੀਬ ਤੋਂ ਗਰੀਬ ਹੈ, ਮਿਡਲ ਹੈ, ਨਿਮਨ ਮਿਡਲ ਕਲਾਸ ਦਾ ਹੈ, ਮਿਡਲ ਕਲਾਸ ਦਾ ਹੈ ਜਾਂ ਉਦਯੋਗ ਹੈ, ਹਰ ਤਰ੍ਹਾਂ ਦਾ ਵਿਅਕਤੀ ਦੇ ਲਈ ਇਹ ਤੋਹਫਾ ਲਿਆਂਦਾ ਹੈ। ਐਸਾ ਕੋਈ ਵਿਅਕਤੀ ਨਹੀਂ ਜਿਹੜਾ ਇਸ ਤੋਂ ਅਛੂਤਾ ਰਿਹਾ ਹੋਵੇ। ਭਾਵ ਇਹ ਖੁਸ਼ੀਆਂ ਸਾਰਿਆਂ ਦੇ ਨਾਲ ਇਹ ਸਾਂਝੀਆਂ ਕੀਤੀਆਂ ਗਈਆਂ। ਔਰ ਜੀ ਐਸ ਟੀ ਦੇ ਵਿੱਚ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੀ ਡਿਮਾਂਡ ਸੀ ਔਰ ਇਹਦੇ ਨਾਲ ਤਰੱਕੀ ਬਹੁਤ ਵੱਡੀ ਦੇਸ਼ ਦੀ ਹੋਈ। ਦੇਸ਼ ਦੇ ਵਿੱਚ ਲੋਕਾਂ ਨੇ ਇੱਕ ਵੱਡੇ ਹੁੰਗਾਰੇ ਦੇ ਰੂਪ 'ਚ ਜੀ ਐਸ ਟੀ ਨੂੰ ਸੰਘਾਰ ਜਿਹੜਾ ਸਵੀਕਾਰ ਕੀਤਾ। ਜਦੋਂ ਸ਼ੁਰੂਆਤ 'ਚ ਸੀ ਤਾਂ ਬਹੁਤ ਸਾਰੇ ਲੋਕਾਂ ਨੇ ਇਹਨੂੰ ਕਈ ਤਰੀਕੇ ਦੇ ਨਾਲ ਲਿਆ ਸੀ, ਪਰ ਉਸ ਵੇਲੇ ਮੋਦੀ ਜੀ ਨੇ ਕਿਹਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਆਪਣੇ ਜਿਹੜੀ ਇਹਦੇ ਤੋਂ ਸੈਟਿਸਫਾਈਡ ਹੋਣਗੇ, ਔਰ ਇਹਦੇ ਨਾਲ ਲੋਕਾਂ ਨੇ ਵੀ ਇਸ ਨੂੰ ਸਹੀ ਤਰੀਕੇ ਨਾਲ ਅਪਣਾਇਆ, ਜਿਹਦੇ ਕਰਕੇ ਅੱਜ ਸਰਕਾਰ ਦੇ ਖਜ਼ਾਨੇ 'ਚ ਕਾਫੀ ਜੀ ਐਸ ਟੀ ਦੇ ਰੂਪ 'ਚ ਪੈਸਾ ਗਿਆ। ਔਰ ਅੱਜ ਸਰਕਾਰ ਨੇ ਵੀ ਉਸੇ ਹੀ ਰੂਪ ਦੇ ਵਿੱਚ ਜਨਤਾ ਦੇ ਨੂੰ ਜਿਹੜਾ ਆ ਉਹ ਖੁਸ਼ੀਆਂ ਉਹਦੇ ਨਾਲ ਸਾਂਝੀਆਂ ਕੀਤੀਆਂ ਔਰ ਹਰ ਤਰ੍ਹਾਂ ਦਾ ਜਿਹੜਾ ਜੀ ਐਸ ਟੀ ਨੂੰ ਜਿਹੜਾ ਜਿਹੜਾ ਘਟਾਇਆ। ਪਹਿਲਾਂ ਜੀ ਐਸ ਟੀ ਦੇ ਚਾਰ ਸਲੈਬ ਹੁੰਦੇ ਸੀ, ਚਾਰ ਪੰਜ ਪਰਸੈਂਟ ਸੀਗਾ, ਬਾਰਾਂ ਪਰਸੈਂਟ ਸੀ, ਅਠਾਰਾਂ ਸੀ ਤੇ ਅਠਾਈ ਪਰਸੈਂਟ ਸੀ। ਹੁਣ ਜਿਹੜਾ ਆ ਕਿ ਵਿੱਚੋਂ ਜਿਹੜਾ ਸਾਰਾ ਖਤਮ ਕਰਕੇ ਹੁਣ ਸਿਰਫ ਦੋ ਹੀ ਸਲੈਬ ਰਹਿ ਗਏ, ਪੰਜ ਪਰਸੈਂਟ ਤੇ ਅਠਾਰਾਂ ਪਰਸੈਂਟ। ਜਿਵੇਂ ਤੁਸੀਂ ਦੇਖਦੇ ਹੋ ਕਿ ਬਹੁਤ ਸਾਰੀਆਂ ਲਗਜ਼ਰੀ ਚੀਜ਼ਾਂ ਸੀ, ਉਹ ਅਠਾਈ ਪਰਸੈਂਟ 'ਚ ਆਉਂਦੀਆਂ ਸੀ, ਜਿਸ ਤਰ੍ਹਾਂ ਗੱਡੀਆਂ ਸੀ, ਕਾਰਾਂ ਸੀ, ਸੀਮੈਂਟ ਦੀ ਜਿਹੜੀ ਵਰਤੋਂ ਸੀ, ਅੱਜ ਉਹ ਜਿਹੜੀਆਂ ਦਸ ਪਰਸੈਂਟ ਘੱਟ ਗਿਆ। ਜਿਹੜੀ ਗੱਡੀ ਤੁਹਾਨੂੰ ਦਸ ਲੱਖ ਰੁਪਏ ਦੀ ਆਉਂਦੀ ਸੀ, ਉਹਦੇ ਨਾਲ ਜਿਹੜਾ ਉਹਦਾ ਦਸ ਪਰਸੈਂਟ ਅੱਜ ਉਹ ਨੌ ਲੱਖ ਰੁਪਏ ਦੀ ਹੋ ਗਈ। ਭਾਵ ਉਹਦੇ 'ਚ ਤੁਹਾਨੂੰ ਕਾਫੀ ਵੱਡੀ ਰਾਹਤ ਮਿਲੀ। ਸਭ ਤੋਂ ਵੱਡੀ ਗੱਲ ਚੀਜ਼ ਸੀ ਕਿ ਜਿਹੜੀਆਂ ਸਾਡੀ ਕਰਿਆਨਾ ਜਿਹੜਾ ਸੀ, ਜਿਹਨੂੰ ਭਾਵੇਂ ਘੱਟ ਲੱਗਦਾ ਸੀ ਪੰਜ ਪਰਸੈਂਟ ਜੀ ਐਸ ਟੀ, ਉਹ ਬਿਲਕੁਲ ਜੀ ਐਸ ਟੀ ਤੋਂ ਮੁਕਤ ਕਰ ਦਿੱਤਾ ਹੈ। ਔਰ ਜਿਹੜੀਆਂ ਮੋਟੇ ਰੂਪ ਦੇ ਵਿੱਚ ਮੈਂ ਕਹਾਂ ਕਿ ਕਰਿਆਨਾ ਜਿਹੜਾ ਸੀ ਬਿਲਕੁਲ ਜੀ ਐਸ ਟੀ ਜ਼ੀਰੋ ਕਰਤਾ, ਜਾਂ ਕੁਛ ਚੀਜ਼ਾਂ ਜਿਹੜੀਆਂ ਸੀ ਉਹਨੂੰ ਪੰਜ ਪਰਸੈਂਟ ਤੱਕ ਘਟਾ ਕੇ, ਜਿਹੜੀਆਂ ਅਠਾਰਾਂ ਪਹਿਲਾਂ ਸੀ, ਅਠਾਰਾਂ ਸੀ, ਬਾਰਾਂ ਸੀ, ਉਹਨੂੰ ਬਹੁਤ ਘਟਾ ਦਿੱਤਾ। ਇਸੇ ਤਰ੍ਹਾਂ ਹੀ ਜਿਹੜੀਆਂ ਰੋਜ਼ਮੱਰਾ ਦੀਆਂ ਚੀਜ਼ਾਂ ਸੀ, ਰੋਜ਼ਮੱਰਾ ਤੋਂ ਮਤਲਬ ਜਿੱਦਾਂ ਤੁਸੀਂ ਟੁੱਥਪੇਸਟ ਸੀ ਜਾਂ ਕੁਛ ਹੋਰ ਕੁਛ ਐਸੀਆਂ ਚੀਜ਼ਾਂ ਸੀ, ਸਵੇਰੇ ਸਵੇਰੇ ਉੱਠ ਕੇ ਤਿਆਰ ਹੁੰਦੇ ਸੀ, ਆਮ ਰੂਟੀਨ ਦੀਆਂ ਚੀਜ਼ਾਂ ਸੀ, ਉਹ ਵੀ ਜਿਹੜੀਆਂ ਅਠਾਈ ਪਰ ਜਿਹੜੀਆਂ ਅਠਾਰਾਂ ਪਰਸੈਂਟ ਸੀ, ਬਾਰਾਂ ਪਰਸੈਂਟ ਸੀ, ਉਹ ਸਾਰੀਆਂ ਘਟਾ ਕੇ ਉਹ ਪੰਜ ਪਰਸੈਂਟ 'ਤੇ ਲੈ ਆਂਦੀਆਂ। ਇੱਕ ਬਹੁਤ ਵੱਡੀ ਜਿਹੜੀ ਰਾਹਤ ਦਿੱਤੀ ਹੈ। ਕੱਪੜੇ ਔਰ ਜੁ ਜੁੱਤੇ ਸੀ, ਇਹ ਵੀ ਜਿਹੜੇ ਸੀਗੇ ਬਾਰਾਂ ਪਰਸੈਂਟ ਤੋਂ ਥੱਲੇ ਲਿਆਣ ਕੇ ਪੰਜ ਪਰਸੈਂਟ ਤੱਕ ਲਿਆਂਦੇ। ਔਰ ਨਾਲ ਜਿਹੜੀ ਸੀ ਸਭ ਤੋਂ ਵਿਸ਼ੇਸ਼ ਰੂਪ 'ਚ ਇੰਸ਼ੋਰੈਂਸ, ਅੱਜ ਤੁਸੀਂ ਦੇਖੋ ਸਵਾਸਥ ਇੰਸ਼ੋਰੈਂਸ ਜਿਹੜਾ ਹੈਲਥ ਇੰਸ਼ੋਰੈਂਸ ਸੀਗਾ, ਸਭ ਤੋਂ ਜ਼ਿਆਦਾ ਅੱਜ ਤੁਹਾਨੂੰ ਦਿਖਾਈ ਦਿੰਦਾ ਕਿ ਹੈਲਥ ਇੰਸ਼ੋਰੈਂਸ ਦੇ ਉੱਤੇ ਬਹੁਤ ਸਾਰੇ ਲੋਕ ਨਿਰਭਰ ਹੋ ਗਏ। ਬੜੇ ਬੜੇ ਖਰਚੇ ਜਿਹੜੇ ਆ ਡਾਕਟਰਾਂ ਦੇ, ਹਸਪਤਾਲਾਂ ਦੇ, ਉਹ ਸ਼ਾਇਦ ਹੁਣ ਜਿਹੜੇ ਝੱਲਣੇ ਬੜੇ ਔਖੇ ਆ, ਔਰ ਇੰਸ਼ੋਰੈਂਸ ਜਿਹੜੀ ਹੈਲਥ ਸਾਰਿਆਂ ਦੀ ਬਹੁਤ ਜ਼ਰੂਰੀ ਹੋ ਗਈ। ਉਹ ਵੀ ਜਿਹੜਾ ਘਟਾ ਕੇ ਜਿਹੜੇ ਅਠਾਰਾਂ ਪਰਸੈਂਟ ਤੱਕ ਸੀਗਾ ਉਹਨੂੰ ਵੀ ਘਟਾ ਕੇ ਪੰਜ ਪਰਸੈਂਟ ਤੱਕ ਲੈ ਆਂਦਾ। ਔਰ ਜੀਵਨ ਬੀਮਾ ਵਰਗੀਆਂ ਜਿਹੜੀਆਂ ਆਈਟਮ ਸੀ ਉਹਨਾਂ ਨੂੰ ਬਿਲਕੁਲ ਜਿਹੜਾ ਆ ਉਹ ਖਤਮ ਹੀ ਕਰ ਦਿੱਤਾ। ਜਿਹੜਾ ਕਿਸੇ ਤਰੀਕੇ ਦੇ ਵੀ ਜਿਹੜੇ ਸਵਾ ਬੀਮਾ ਜਿਹੜਾ ਸੀ ਉਹ ਪੰਜ ਪਰਸੈਂਟ 'ਤੇ ਲੈ ਆਂਦਾ ਜਾਂ ਸ਼ੂਨਿਆ ਕਰ ਦਿੱਤਾ, ਬਿਲਕੁਲ ਖਤਮ ਕਰਤਾ। ਕਿਸੇ ਚੀਜ਼ ਦੇ ਉੱਤੇ ਵੀ ਕੋਈ ਟੈਕਸ ਜਿਹੜਾ ਬੀਮਿਆਂ ਦੇ ਉੱਤੇ ਨਹੀਂ ਰਿਹਾ, ਔਰ ਇਹ ਬਹੁਤ ਵੱਡੀ ਜਿਹੜੀ ਰਾਹਤ ਸੀਗੀ। ਦਵਾਈਆਂ ਦਵਾਈਆਂ ਬਹੁਤ ਵੱਡੀ, ਇਸ ਵੇਲੇ ਐਸਾ ਕੋਈ ਵਿਅਕਤੀ ਨਹੀਂ ਹੋਣਾ ਜਿਹੜਾ ਕੋਈ ਨਾ ਕੋਈ ਦਵਾਈ ਨਹੀਂ ਲੈਂਦਾ, ਕੋਈ ਵਿਅਕਤੀ ਨਹੀਂ, ਕਿਉਂਕਿ ਇਸ ਜਿਸ ਤਰੀਕੇ ਨਾਲ ਦੌੜ ਧੂਪ ਦੇ ਵਿੱਚ ਲੱਗੇ ਆ, ਅਤੇ ਉਹ ਵੀ ਜਿਹੜੀਆਂ ਘਟਾ ਕੇ ਪੰਜ ਪਰਸੈਂਟ ਤੱਕ, ਜਿਹੜੀਆਂ ਪਹਿਲੀ ਗੱਲ ਤਾਂ ਸ਼ੂਨਿਆ ਕਰਤੀਆਂ, ਜਿਹੜੀਆਂ ਕੁਛ ਰਹਿ ਗਈਆਂ ਉਹਨਾਂ ਨੂੰ ਵੀ ਪੰਜ ਪਰਸੈਂਟ ਤੱਕ ਲਿਆਂਦਾ। ਸਿੱਖਿਆ ਜਿਹੜੀ ਸੀ, ਸਿੱਖਿਆ ਦੇ ਮਾਧਿਅਮ 'ਚ ਅਸੀਂ ਦੇਖਦੇ ਹਾਂ ਕਿ ਹਰ ਵਿਅਕਤੀ ਜਿਹੜਾ ਬੱਚਿਆਂ ਨੂੰ ਪੜ੍ਹਾਉਂਦਾ, ਅੱਛੀ ਸਿੱਖਿਆ ਲਵੇ, ਉਹਨਾਂ ਦੇ ਉੱਤੇ ਬਹੁਤ ਜਿਹੜੀਆਂ ਸਟੇਸ਼ਨਰੀ ਦੀਆਂ ਆਈਟਮਾਂ ਸੀਗੀਆਂ ਜਿਹੜੀਆਂ ਬਾਰਾਂ ਪਰਸੈਂਟ ਤੱਕ, ਪੰਜ ਪਰਸੈਂਟ ਜਿਹੜੀਆਂ ਸੀਗੀਆਂ, ਉਹਨਾਂ ਨੂੰ ਵੀ ਘਟਾ ਕੇ ਟੈਕਸ ਜਿਹੜਾ ਪੰਜ ਪਰਸੈਂਟ ਤੱਕ ਲੈ ਆਂਦਾ। ਚਾਹੇ ਉਹ ਭਾਵ ਸਮਾਜ ਦਾ ਹਰ ਵਰਗ ਜਿਹੜਾ ਸੀ ਜਿਹਦੀਆਂ ਲੋੜ ਤਾਂ ਸੀ, ਉਸ ਨੂੰ ਇਹ ਟੈਕਸ ਘਟਾ ਕੇ ਰੂਟੀਨ ਦੇ ਵਿੱਚ ਬਹੁਤ ਸਾਰੀ ਵੱਡੀ ਰਾਹਤ ਦਿੱਤੀ ਹੈ। ਔਰ ਨੜਿਨਵੇਂ ਪਰਸੈਂਟ ਜਿਹੜੇ ਟੈਕਸ ਰਿਟਾਇਰ ਜਿਹੜੇ ਆ ਉਹ ਥੱਲੇ ਡਾਊਨ ਕਰ ਦਿੱਤੇ ਗਏ, ਨੜਿਨਵੇਂ, ਔਰ ਇਹਦੇ ਨਾਲ ਢਾਈ ਲੱਖ ਕਰੋੜ ਰੁਪਏ ਦਾ ਢਾਈ ਲੱਖ ਕਰੋੜ ਰੁਪਏ ਦਾ ਅਸੀਂ ਕਹਿ ਸਕਦੇ ਹਾਂ ਲੋਕਾਂ ਦੀ ਬਚਤ ਹੋਏਗੀ।